ਪੰਜਾਬ ਵਿੱਚ ਠੰਡ ਦਿਨੋਂ ਦਿਨ ਵਾਧੀ ਚਾਰੀ ਹੈ ਸੂਬੇ ਵਿੱਚ ਧੁੰਦ ਤੇ ਸੀਤ ਲਹਿਰ ਨੂੰ ਲੈ ਕੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ ਅੱਜ ਵੀ ਸੰਘਣੀ ਧੁੰਦ ਪੈ ਸਕਦੀ ਹੈ ਜਿਸ ਕਾਰਨ ਵਿਜ਼ਿਬਿਲਟੀ ਜ਼ੀਰੋ ਤੱਕ ਪਹੁੰਚ ਸਕਦੀ ਹੈ ਪਹਾੜਾਂ ਤੇ ਬਰਫਬਾਰੀ ਹੋ ਰਹੀ ਹੈ ਜਿਸ ਦਾ ਅਸਰ ਪੰਜਾਬ ਤੇ ਚੰਡੀਗੜ੍ਹ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਤੇ ਤਾਪਮਾਨ ਵਿੱਚ ਲਗਾਤਾਰ ਗਿਰਾਵਟ ਵੀ ਆ ਰਹੀ ਹੈ ਚੰਨੀ ਕੜ ਵਿਜਵੀ ਧੁੰਦ ਨੂੰ ਲੈ ਕੇ yellow alert ਜਾਰੀ ਕੀਤਾ ਗਿਆ ਹੈ ਪੰਜਾਬ ਦੇ ਪਠਾਨਕੋਟ ਗੁਰਦਾਸਪੁਰ ਕਪੂਰਥਲਾ ਜਲੰਧਰ ਮੋਗਾ ਬਠਿੰਡਾ ਲੁਧਿਆਣਾ ਬਰਨਾਲਾ ਤੇ ਮਾਨਸਾ ਵਿੱਚ ਵੀ ਸੰਗਣੀ ਧੁੰਦ ਨੂੰ ਲੈ ਕੇ orange alert ਜਾਰੀ ਕੀਤਾ ਗਿਆ ਧੁੰਦ ਤੋਂ ਇਲਾਵਾ ਇੱਥੇ শীত ਲਹਿਰ ਦਾ ਵੀ alert ਜਾਰੀ ਕੀਤਾ ਗਿਆ ਹੈ ਜਦੋਂ ਕਿ ਪੰਜਾਬ ਦੇ ਬਾਕੀ ਹਿੱਸਿਆਂ ਵਿੱਚ ਧੁੰਦ ਤੇ শীত ਲਹਿਰ ਦਾ yellow alert ਜਾਰੀ ਕੀਤਾ ਗਿਆ ਮੌਸਮ ਵਿਭਾਗ ਨੇ ਖੱਤਸਾ ਪੁਖਟਾਇਆ ਹੈ ਕਿ 3 ਜਨਵਰੀ ਤੱਕ ਧੁੰਦ ਤੇ ਠੰਡ ਲਹਿਰ ਦਾ ਅਸਰ ਜਾਰੀ रह ਸਕਦਾ ਹੈ ਇਹਨਾਂ 5 ਦਿਨਾਂ ਵਿੱਚ ਤਾਪਮਾਨ ਵਿੱਚ 3 ਡਿਗਰੀ ਦੀ ਗਿਰਾਵਟ ਆ ਸਕਦੀ ਹੈ ਜਦੋਂ ਕਿ ਚੰਡੀਗੜ੍ਹ ਦੇ ਤਾਪਮਨ ਵਿੱਚ ਜ਼ਿਆਦਾ ਬਦਲਾਅ ਨਹੀਂ ਹੋਵੇਗਾ ਦਸੰਬਰ ਦੇ ਆਖਰੀ ਦਿਨਾਂ ਵਿੱਚ ਪੰਜਾਬ ਚੰਡੀਗੜ੍ਹ ਸਣੇ ਹਰਿਆਣਾ ਵਿੱਚ ਮੀਂਹ ਪਿਆ ਸੀ 1 ਤੋਂ ਲੈ ਕੇ 6 ਜਨਵਰੀ ਤੱਕ ਨਵੀਂ ਪੱਛਮੀ ਗੜਬੜੀ ਸਰਗਰਮ ਹੋਣ ਜਾ ਰਹੀ ਹੈ ਦਸ ਤੋਂ ਬਾਅਦ ਜੰਮੂ ਕਸ਼ਮੀਰ ਤੇ ਹਿਮਾਚਲ ਦੇ ਨਾਲ ਨਾਲ ਮੈਦਾਨੀ ਇਲਾਕਿਆਂ ਵਿੱਚ ਵੀ ਮੀਂਹ ਪੈ ਸਕਦਾ ਹੈ ਜਿਸ ਦੇ ਬਾਅਦ ਪੰਜਾਬ ਚੰਡੀਗੜ੍ਹ ਵਿੱਚ ਇੱਕ ਵਾਰ ਫਿਰ ਤਾਪਮਾਨ ਵਿੱਚ ਗਿਰਾਵਟ ਆਉਣ ਦੀ ਉਮੀਦ ਹੈ ਚੰਡੀਗੜ੍ਹ ਸਵੇਰੇ ਸਮੇਂ ਧੁੰਦ ਰਹੇਗੀ ਦੁਪਹਿਰ ਨੂੰ ਆਸਮਾਨ ਸਾਫ਼ ਰਹੇਗਾ ਤਾਪਮਾਨ 9 ਤੋਂ ਲੈ ਕੇ 19 ਡਿਗਰੀ ਵਿੱਚ ਰਹਿਣ ਦਾ ਅਨੁਮਾਨ ਹੈ ਅੰਮ੍ਰਿਤਸਰ ਠੀਤ ਲਹਿਰ ਨੂੰ ਲੈ ਕੇ ਚੇਤਾਵਨੀ ਜਾਰੀ ਕੀਤੀ ਗਈ ਹੈ ਜਿੱਥੇ ਤਾਪਮਾਨ 8 ਤੋਂ ਲੈ ਕੇ 16 ਡਿਗਰੀ ਦੇ ਰਹਿਣ ਦਾ ਅਨੁਮਾਨ ਲਗਾਇਆ ਚਾਰਿਆ ਜਲੰਧਰ ਕੋਲਡ ਵੇਵ ਨੂੰ ਲੈ ਕੇ ਅਲਰਟ ਜਾਰੀ ਹੈ ਤਾਪਮਾਨ 8 ਤੋਂ ਲੈ ਕੇ 18 ਡਿਗਰੀ ਵਿੱਚ ਰਹਿਣ ਦਾ ਅਨੁਮਾਨ ਹੈ ਉਧਰ ਹੀ ਲੁਧਿਆਣਾ ਵਿੱਚ ਸਵੇਰ ਸਮੇਂ ਧੁੰਦ ਰਹੇਗੀ ਦੁਪਹਿਰ ਨੂੰ ਆਸਮਾਨ ਸਾਫ਼ ਰਹੇਗਾ ਤਾਪਮਾਨ 7 ਤੋਂ ਲੈ ਕੇ 8 ਡਿਗਰੀ ਦਾ ਰਹਿਣ ਦਾ ਅਨੁਮਾਨ ਲਗਾਇਆ ਚਾਰਿਆ ਪਟਿਆਲਾ ਸ ਵਿੱਚ ਸਵੇਰੇ ਸਮੇਂ ਧੁੰਦ ਰਹੇਗੀ ਦੁਪਹਿਰ ਨੂੰ ਆਸਮਾਨ ਸਾਫ ਰਹੇਗਾ ਤਾਪਮਾਨ 9 ਤੋਂ ਲੈ ਕੇ 18 ਡਿਗਰੀ ਵਿੱਚ ਰਹਿਣ ਦਾ ਅਨੁਮਾਨ ਹੈ ਉੱਧਰ ਹੀ ਜੇਕਰ ਮੁਹਾਰੀ ਦੀ ਗੱਲ ਕੀਤੀ ਜਾਵੇ ਤਾਂ ਮੁਹਾਰੀ ਵਿੱਚ ਸਵੇਰ ਸਮੇਂ ਧੁੰਦ ਰਹੇਗੀ ਦੁਪਹਿਰ ਨੂੰ ਆਸਮਾਨ ਸਾਫ ਰਹੇਗਾ ਤੇ ਤਾਪਮਾਨ 10 ਤੋਂ ਲੈ ਕੇ 19 ਡਿਗਰੀ ਤੱਕ ਰਹਿਣ ਦਾ ਅਨੁਮਾਨ ਲਗਾਇਆ ਚਾਰਿਆ ਫਿਲਹਾਲ ਪੰਜਾਬ ਦੇ ਆਲੇ-ਦੁਆਲੇ ਚੱਕਰਵਾਤੀ ਤੂਫਾਨ ਦੇ ਚੱਲਦੇ ਸੂਬੇ 'ਚ ਧੁੰਦ ਤੇ ਠੀਤ ਲਹਿਰ ਨੂੰ ਲੈ ਕੇ orange alert ਜਾਰੀ ਕੀਤਾ ਗਿਆ ਹੈ ਧੁੰਦ ਹੋਰ ਸੰਘਣੀ ਹੋ ਸਕਦੀ ਹੈ ਜਿਸ ਕਾਰਨ ਵਿਜ਼ਿਬਿਲਟੀ ਜ਼ੀਰੋ ਤੱਕ ਪਹੁੰਚ ਸਕਦੀ ਹੈ ਪਹਾੜਾਂ 'ਤੇ ਬਰਫਬਾਰਿ ਜਾਰੀ ਹੈ ਜਿਸ ਕਾਰਨ ਪੰਜਾਬ ਅਤੇ ਚੰਡੀਗੜ੍ਹ ਵਿੱਚ ਵੀ ਠੰਡ ਦਾ ਅਸਰ ਦੇਖਣ ਨੂੰ ਮਿਲੇਗਾ ਤੇ ਤਾਪਮਾਨ ਵਿੱਚ ਗਿਰਾਵਟ ਦਰਜ ਕੀਤੀ ਜਾਵੇਗੀ ਮੌਸਮ ਵਿਭਾਗ ਨੇ ਖਸਾ ਪ੍ਰਗਟਾਇਆ ਹੈ ਕਿ ਤੁੰਦ ਤੇ ਸ਼ੀਤ ਲਹਿਰ ਦਾ ਪ੍ਰਭਾਵ 3 ਜਨਵਰੀ ਤੱਕ ਜਾਰੀ रह ਸਕਦਾ ਹੈ। ਇਹਨਾਂ 5 ਦਿਨਾਂ ਦੇ ਵਿੱਚ ਪੰਜਾਬ ਦੇ ਤਾਪਮਾਨ 'ਚ 3 ਡਿਗਰੀ ਦੀ ਗਿਰਾਵਟ ਆ ਸਕਦੀ ਹੈ ਜਦਕਿ ਚੰਡੀਗੜ੍ਹ 'ਚ ਤਾਪਮਾਨ 'ਚ ਜ਼ਿਆਦਾ ਬਦਲਾਅ ਨਹੀਂ ਹੋਵੇਗਾ। ਮੌਸਮ ਵਿਭਾਗ ਮੁਤਾਬਕ ਚੰਡੀਗੜ੍ਹ 'ਚ ਤੁੰਦ ਨੂੰ ਲੈ ਕੇ yellow alert ਜਾਰੀ ਕੀਤਾ ਗਿਆ ਹੈ। ਪੰਜਾਬ ਤੇ ਪਠਾਨਕੋਟ, ਗੁਰਦਾਸਪੁਰ, ਕਪੂਰਥਲਾ, ਝਲੰਦਰ, ਮੋਗਾ, ਬਠਿੰਡਾ, ਲੁਧਿਆਣਾ, ਬਰਨਾਲਾ ਤੇ ਮਾਨਸਾ ਵਿੱਚ ਧੁੰਦ ਨੂੰ ਲੈ ਕੇ orange alert ਜਾਰੀ ਕੀਤਾ ਗਿਆ ਹੈ ਧੁੰਦ ਤੋਂ ਇਲਾਵਾ ਇੱਥੇ ਠੀਤ ਲਹਿਰ ਦਾ ਵੀ alert ਜਾਰੀ ਕੀਤਾ ਗਿਆ ਜਦੋਂ ਕਿ ਬਾਕੀ ਪੰਜਾਬ ਵਿੱਚ ਧੁੰਦ ਤੇ ਠੀਤ ਲਹਿਰ ਦਾ yellow alert ਜਾਰੀ ਕੀਤਾ ਗਿਆ ਫਿਲਹਾਲ ਜੰਮੂ ਕਸ਼ਮੀਰ ਤੇ ਹਿਮਾਚਲ ਪ੍ਰਦੇਸ਼ ਤੇ ਨਾਲ ਨਾਲ ਮੈਦਾਨੇ ਇਲਾਕਿਆਂ 'ਚ ਵੀ 1 ਤੋਂ ਲੈ ਕੇ 6 ਜਨਵਰੀ ਤੱਕ ਬਾਰਿਸ਼ ਪੈ ਸਕਦੀ ਹੈ